ਗੁਰੂ ਜੀ ਅਕਾਲ ਤਖਤ ਤੇ ਬੈਠੇ ਸਤਿਨਾਮ ਦਾ ਪ੍ਰਚਾਰ ਕਰ ਰਹੇ ਸਨ। ਹੁਕਮ ਦਿੱਤਾ ਕਿ ਤਮਾਮ ਸ਼ਸਤਰ ਅਸਤਰ ਲਿਆ ਕੇ ਇਸ ਜਗ੍ਹਾ ਬੀੜੋ। ਚੰਗੀ ਤਰ੍ਹਾਂ ਸੰਭਾਲ ਕੇ ਸ਼ਸਤਰਾਂ ਨੂੰ ਰੱਖਿਆ ਗਿਆ। ਰੋਜ਼ ਗੁਰੂ ਜੀ ਦੇ ਹੁਕਮ ਅਨੁਸਾਰ ਸ਼ਸਤਰਾਂ ਨੂੰ ਸਾਫ਼ ਕੀਤਾ ਜਾਂਦਾ ਅਤੇ ਸੂਰਮਿਆਂ ਦੀਆਂ ਵਾਰਾਂ ਸੁਣਦੇ ਗੁਰੂ ਘਰ ਸ਼ਾਹੀ ਰੰਗ ਵਿੱਚ ਹੋ ਗਿਆ। ਸੂਰਮੇ ਸੁਣ ਸੁਣ ਕੇ ਨੌਕਰੀ ਕਰਨ ਲਈ ਦੂਰੋਂ ਦੂਰੋਂ ਆਉਣ ਲੱਗੇ। ਗੁਰੂ ਜੀ ਨੇ ਸਭ ਭਰਤੀ ਕਰ ਲਏ। ਬਾਜੇ, ਧੌਂਸੇ, ਨਗਾਰੇ ਗੁਰੂ ਜੀ ਨੇ ਤਿਆਰ ਕਰਵਾਏ। ਸ਼ਿਕਾਰ ਵਾਸਤੇ ਗੁਰੂ ਜੀ ਨੇ ਕੁੱਤੇ, ਬਾਜ, ਸ਼ੱਕਰੇ ਵੀ ਖਰੀਦੇ। ਰੋਜ਼ ਸ਼ਿਕਾਰ ਖੇਡਣ ਜਾਣ ਲੱਗੇ। ਜਦ ਸਾਰੇ ਲਾਹੌਰ ਵਿੱਚ ਰੌਲਾ ਪੈ ਗਿਆ ਕਿ ਚੰਦੂ ਦੀਵਾਨ ਨੇ ਗੁਰੂ ਜੀ ਨੂੰ ਦੁੱਖ ਦੇ ਕੇ ਮਾਰਿਆ ਹੈ, ਤਾਂ ਚੰਦੂ ਨੇ ਬਹੁਤ ਯਤਨ ਕੀਤਾ ਜੋ ਰੌਲਾ ਹਟ ਜਾਵੇ, ਪਰ ਕਦ ਹਟ ਸਕਦਾ ਸੀ? ਮਨ ਵਿੱਚ ਡਰਿਆ ਕਿ ਮੇਰੇ ਪਹੁੰਚਣ ਤੋਂ ਪਹਿਲਾਂ ਪਾਤਸ਼ਾਹ ਦੀ ਕੰਨੀ ਇਹ ਰੌਲਾ ਨਾ ਪਹੁੰਚੇ। ਇਸ ਲਈ ਚੰਦੂ ਸ਼ਾਹ ਇੱਕਦਮ ਦਿੱਲੀ ਨੂੰ ਤੁਰ ਪਿਆ। ਦਿੱਲੀ ਪਹੁੰਚ ਕੇ ਸਭ ਅਹਿਲਕਾਰ ਉਮਰਾ ਆਪਣੀ ਵੱਲ ਕਰ ਲਏ। ਸਭ ਨੂੰ ਦੱਸਿਆ ਕਿ ਗੁਰੂ ਅਰਜਨ ਨੂੰ ਮੇਰੇ ਘਰ ਰਾਤ ਹੈਜ਼ਾ ਹੋ ਗਿਆ, ਮੈਂ ਬੜੀ ਸੇਵਾ ਕੀਤੀ ਪਰ ਰਾਜੀ ਨਾ ਹੋਏ, ਦਿਨ ਚੜ੍ਹਦਿਆਂ ਹੀ ਮਰ ਗਏ। ਲਾਹੌਰ ਵਿੱਚ ਕਈਆਂ ਸਿੱਖਾਂ ਨੇ ਰੌਲਾ ਮਚਾ ਦਿੱਤਾ ਕਿ ਦੀਵਾਨ ਨੇ ਗੁਰੂ ਜੀ ਨੂੰ ਮਾਰਿਆ ਹੈ, ਸੋ ਇਹ ਝੂਠਾ ਰੌਲਾ ਹੈ। ਜੇਕਰ ਪਾਤਸ਼ਾਹ ਪਾਸ ਸੁਣਾਈ ਦੇਵੇ ਤਾਂ ਤੁਸੀਂ ਐਵੇਂ ਕਰਕੇ ਟਾਲ ਦੇਣਾ। ਜਦ ਚੰਦੂ ਦੀਵਾਨ ਨੂੰ 2-4 ਦਿਨ ਦਿੱਲੀ ਰਹਿੰਦਿਆਂ ਹੋ ਗਏ ਤਾਂ ਦਿੱਲੀ ਵਿੱਚ ਦੋ ਰੌਲੇ ਸੁਣਾਈ ਦਿੱਤੇ। ਇੱਕ ਤਾਂ ਇਹ ਕਿ ਚੰਦੂ ਦੀਵਾਨ ਨੇ ਗੁਰੂ ਜੀ ਨੂੰ ਬਹੁਤ ਤਸੀਹੇ ਦੇ ਕੇ ਮਾਰਿਆ ਹੈ। ਦੂਸਰਾ ਇਹ ਕਿ ਸ੍ਰੀ ਗੁਰੂ ਹਰਗੋਬਿੰਦ ਜੀ ਨੇ ਚੰਦੂ ਦੀਵਾਨ ਨੂੰ ਪਕੜ ਕੇ ਕੁਮੌਤ ਮਾਰਨ ਦੀ ਪ੍ਰਤੀਗਿਆ ਕੀਤੀ ਹੈ। ਦੋਵੇਂ ਰੌਲੇ ਸੁਣ ਕੇ ਚੰਦੂ ਦਾ ਮਨ ਬੜਾ ਡਰਿਆ। ਘਰ ਆ ਕੇ ਆਪਣੀ ਇਸਤਰੀ ਦੇ ਨਾਲ ਗੱਲਬਾਤ ਕੀਤੀ ਕਿ ਇਸ ਤਰ੍ਹਾਂ ਦੇ ਰੌਲੇ ਦੇਸ਼ ਵਿੱਚ ਮੱਚ ਗਏ ਹਨ। ਪਾਤਸ਼ਾਹ ਲੋਕ ਕਿਸੇ ਦੇ ਮਿੱਤਰ ਨਹੀਂ ਹੁੰਦੇ, ਜਦ ਹੱਠ ਤੇ ਆ ਜਾਂਦੇ ਹਨ ਤਾਂ ਅੱਗਾ ਪਿੱਛਾ ਨਹੀਂ ਸੋਚਦੇ। ਅੱਵਲ ਤਾਂ ਮੈਂ ਪਾਤਸ਼ਾਹ ਦੀ ਕੰਨੀ ਗੱਲ ਪਹੁੰਚਾਉਣ ਨਹੀਂ ਦਿੰਦਾ, ਜੇਕਰ ਪਹੁੰਚ ਗਈ ਤਾਂ ਮੁਸ਼ਕਲ ਹੈ, ਪਤਾ ਨਹੀਂ ਅਰਜਨ ਦੇਵ ਜੀ ਦੇ ਪੁੱਤਰ ਨੇ ਕਿਸ ਹੌਸਲੇ ਤੇ ਮੇਰੇ ਮਾਰਨ ਦੀ ਪ੍ਰਤੀਗਿਆ ਕੀਤੀ ਹੈ। ਪਰ ਇਹ ਸੁਣਿਆ ਹੈ ਕਿ ਉਸਨੇ ਸ਼ਸਤਰ ਪਹਿਨ ਲਏ ਹਨ ਤੇ ਫੌਜਾਂ ਭਰਤੀ ਕਰਨੀਆਂ ਸ਼ੁਰੂ ਕਰ ਦਿੱਤੀਆਂ ਹਨ। ਇਸ ਗੱਲ ਦੇ ਦਰਮਿਆਨ ਕਿਸੇ ਤਰ੍ਹਾਂ ਸੁਲ੍ਹਾ ਕਰਨੀ ਠੀਕ ਹੈ। ਇਸਤਰੀ ਬੋਲੀ, ਮੈਂ ਤੁਹਾਨੂੰ ਕੁਝ ਕਹਿ ਨਹੀਂ ਸਕਦੀ। ਪਹਿਲਾਂ ਚੰਗਾ ਭਲਾ ਉਹ ਸਾਡਾ ਨਾਤਾ ਮੰਨ ਗਏ ਸਨ। ਤੁਸਾਂ ਹੀ ਆਪਣੇ ਮੂੰਹੋਂ ਚੁਬਾਰੇ ਮੋਰੀ ਵਾਲੀ ਗੱਲ ਕੱਢ ਕੇ ਕੰਮ ਵਿਗਾੜਿਆ ਹੈ ਤੇ ਫਿਰ ਤੁਸਾਂ ਗੁਰੂ ਅਰਜਨ ਜੀ ਨੂੰ ਦੁੱਖ ਵੀ ਉਹ ਦਿੱਤੇ ਜਿਸ ਨੂੰ ਸੁਣਿਆਂ ਹੀ ਲੂੰ ਖੜ੍ਹੇ ਹੋ ਜਾਂਦੇ ਹਨ। ਤੁਹਾਡਾ ਹੌਸਲਾ ਪਤਾ ਨਹੀਂ ਕਾਹਦਾ ਸੀ। ਇਹ ਤਾਂ ਸੋਚੋ, ਜਿਸ ਅੱਗੇ ਚਾਰੇ ਕੁੰਟ ਦੀ ਖਲਕਤ ਨਿਆਉਂਦੀ ਹੈ, ਕੁਝ ਸ਼ਕਤੀ ਹੈ ਤਾਂ ਨਿਆਉਂਦੀ ਹੈ ਨਾ। ਫਿਰ ਇਹ ਨਹੀਂ ਵੇਖਦੇ ਕਿ ਸਾਡੀ ਨੂੰਹ ਉਹਨਾਂ ਦੇ ਇੱਕ ਸਿੱਖ ਦੀ ਹੀ ਧੀ ਸੀ। ਉਸ ਵਿੱਚ ਐਡੀ ਸ਼ਕਤੀ ਆ ਗਈ ਜੋ ਚੰਗੀ ਭਲੀ, ਨਾ ਬਿਮਾਰ ਨਾ ਕੁਝ, ਆਪਣੀ ਮਰਜ਼ੀ ਨਾਲ ਬਿਸਤਰਾ ਕਰਕੇ ਸਾਨੂੰ ਸਾਰੀ ਗੱਲ ਦੱਸ ਕੇ ਲੰਮੀ ਪੈ ਗਈ ਤੇ ਦੋਵੇਂ ਹੱਥ ਜੋੜੇ ਉਸਨੇ ਆਖਿਆ, ਧੰਨ ਸ਼੍ਰੀ ਗੁਰੂ ਅਰਜਨ ਦੇਵ ਸੱਚੇ ਪਿਤਾ। ਬਸ ਇਤਨਾ ਕਹਿੰਦਿਆਂ ਹੀ ਉਸਨੇ ਪ੍ਰਾਣ ਛੱਡ ਦਿੱਤੇ।
ਅਸੀਂ ਸਭ ਹੱਕੇ ਬੱਕੇ ਰਹਿ ਗਏ। ਸੋ ਇਹ ਵੀ ਅਸੀਂ ਸੁਣਿਆ ਹੈ ਕਿ ਜਦ ਗੁਰੂ ਅਰਜਨ ਜੀ ਲਾਹੌਰ ਆਉਣ ਲੱਗੇ ਸਨ ਤਾਂ ਆਪਣੇ ਪੁੱਤਰ ਨੂੰ ਗੁਰਗੱਦੀ ਦੇ ਕੇ ਆਏ ਸਨ ਕਿ ਅਸੀਂ ਹੁਣ ਮੁੜ ਕੇ ਨਹੀਂ ਆਉਣਾ। ਇਸ ਲਈ ਹੁਣ ਉਹਨਾਂ ਦੇ ਪੁੱਤਰ ਵੀ ਗੁਰੂ ਹੋ ਗਏ ਹਨ, ਕਰਾਮਾਤਾਂ ਵਿੱਚ ਭਰਪੂਰ ਹਨ। ਸੋ ਹੁਣ ਮੇਰੀ ਸਲਾਹ ਤਾਂ ਇਹ ਹੈ ਕਿ ਕੋਈ ਸਿਆਣੇ ਆਦਮੀ ਭੇਜੋ, ਸੋ ਬੜੀ ਧੀਰਜ ਨਾਲ ਉਹਨਾਂ ਅੱਗੇ ਮਿੰਨਤਾਂ ਤਰਲੇ ਕਰਕੇ ਸੁਲ੍ਹਾ ਕਰਨ ਤੇ ਸਾਡੀ ਪੁੱਤਰੀ ਨੂੰ ਆਪਣੀ ਦਾਸੀ ਬਣਾ ਲੈਣ, ਤਦ ਸਭ ਕਲੇਸ਼ ਮਿਟ ਜਾਵੇਗਾ। ਚੰਦੂ ਸ਼ਾਹ ਉੱਠ ਕੇ ਦੀਵਾਨਖਾਨੇ ਆਇਆ, ਪੱਤਰਿਕਾ ਲਿਖੀ ਕਿ ਗੁਰੂ ਘਰ ਨੂੰ ਮੇਰੀ ਨਮਸਕਾਰ ਹੈ। ਆਪ ਜਾਣਦੇ ਹੋ ਕਿ ਜੋ ਪਰਮੇਸ਼ਰ ਦਾ ਹੁਕਮ ਹੁੰਦਾ ਹੈ ਉਹ ਮਿਟ ਨਹੀਂ ਸਕਦਾ। ਇਸ ਲਈ ਆਪ ਖਿਮਾ ਕਰੋ ਔਰ ਮੇਰੀ ਪੁੱਤਰੀ ਨੂੰ ਆਪਣੀ ਦਾਸੀ ਬਣਾ ਲਓ। ਆਪ ਜੀ ਨੇ ਜੋ ਸੁਣਿਆ ਹੈ ਕਿ ਸਾਡੇ ਪਿਤਾ ਨੂੰ ਚੰਦੂ ਦੀਵਾਨ ਨੇ ਕਸ਼ਟ ਦਿੱਤਾ ਹੈ, ਇਹ ਸਭ ਝੂਠ ਹੈ। ਆਪ ਮਾਮੂਲੀ ਸਿੱਖਾਂ ਦੇ ਕਹੇ ਲੱਗ ਕੇ ਸੱਚ ਨਾ ਮੰਨ ਜਾਇਆ ਕਰੋ। ਪਹਿਲਾਂ ਜਿਨ੍ਹਾਂ ਸਿੱਖਾਂ ਨੇ ਤੁਹਾਨੂੰ ਆਣ ਦੱਸਿਆ ਉਹ ਤਾਂ ਪਾਸ ਹੀ ਨਹੀਂ ਸਨ। ਗੁਰੂ ਜੀ ਨੂੰ ਰਾਤ ਹੈਜ਼ਾ ਹੋਇਆ ਹੈ, ਸੋ ਮੈਂ ਇਲਾਜ ਕਰਦਾ ਰਿਹਾ ਹਾਂ, ਮਗਰ ਆਰਾਮ ਨਹੀਂ ਹੋਇਆ ਤੇ ਦਿਨੇ ਉਹ ਗੁਜ਼ਰ ਗਏ। ਗੁਜ਼ਰਨ ਲੱਗੇ ਕਹਿ ਗਏ ਕਿ ਸਾਡਾ ਸਰੀਰ ਰਾਵੀ ਦਰਿਆ ਵਿੱਚ ਪ੍ਰਵਾਹ ਕਰ ਦੇਣਾ। ਭਲਾ ਇਹ ਤਾਂ ਸੋਚੋ ਕਿ ਜੇਕਰ ਗੁਰੂ ਜੀ ਨਾਲ ਜ਼ੁਲਮ ਕਰਦਾ ਤਾਂ ਪੰਜ ਸਿੱਖਾਂ ਨੂੰ ਛੱਡ ਦਿੰਦਾ। ਐਵੇਂ ਸਿੱਖ ਝੂਠ ਸੱਚ ਆਖ ਕੇ ਤੁਹਾਨੂੰ ਤਪਾ ਦਿੰਦੇ ਸਨ। ਮੈਂ ਆਪ ਅੱਗੇ ਬੇਨਤੀ ਕਰਦਾ ਹਾਂ ਕਿ ਮੇਰੀ ਸਪੁੱਤਰੀ ਨੂੰ ਦਾਸੀ ਬਣਾ ਲਓ। ਇਸ ਤਰ੍ਹਾਂ ਪੱਤਰਿਕਾ ਲਿਖ ਕੇ ਦੋ ਸਿਆਣੇ ਪੁਰਸ਼ ਅੰਮ੍ਰਿਤਸਰ ਨੂੰ ਭੇਜੇ, ਨਾਲ ਹੋਰ ਪੰਜ ਸੱਤ ਸੇਵਾਦਾਰ ਦਿੱਤੇ। ਆਖਿਆ ਜਿਸ ਤਰ੍ਹਾਂ ਹੋ ਸਕੇ ਗੁਰੂ ਜੀ ਨੂੰ ਰਾਜੀ ਕਰਨਾ। ਸਭ ਜਾਣੇ ਤੁਰ ਪਏ ਤੇ ਪੰਧ ਕੱਟਦੇ ਹੋਏ ਅੰਮ੍ਰਿਤਸਰ ਪਹੁੰਚੇ। ਅੰਮ੍ਰਿਤਸਰ ਪਹੁੰਚ ਕੇ ਸਭ ਨੇ ਡੇਰਾ ਕੀਤਾ। ਪਤਾ ਲੱਗਾ ਕਿ ਗੁਰੂ ਜੀ ਸ਼ਿਕਾਰ ਖੇਡਣ ਗਏ ਹੋਏ ਹਨ। ਜਦ ਪਿਛਲਾ ਪਹਿਰ ਹੋਇਆ ਤਾਂ ਗੁਰੂ ਜੀ ਆਣ ਕੇ ਅਕਾਲ ਤਖਤ ਪਰ ਬੈਠੇ। ਦੀਵਾਨ ਸਜ ਗਿਆ। ਦੋਵੇਂ ਜਣੇ ਚੰਦੂ ਸ਼ਾਹ ਦੇ ਦੂਤ ਹਾਜ਼ਰ ਹੋਏ। ਗੁਰੂ ਜੀ ਦੀ ਅਦਭੁਤ ਸ਼ੋਭਾ ਦੇਖ ਕੇ ਅਚਰਜ ਰਹਿ ਗਏ। ਧੀਰਜ ਨਾਲ ਬੈਠ ਕੇ ਗੁਰੂ ਜੀ ਅੱਗੇ ਪੱਤਰਿਕਾ ਰੱਖ ਦਿੱਤੀ। ਗੁਰੂ ਜੀ ਹੱਸ ਕੇ ਬੋਲੇ, ਹੁਣ ਦੀਵਾਨ ਹੋਰੀਂ ਕੀ ਕਹਿੰਦੇ ਹਨ? ਦੂਤਾਂ ਨੇ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ ਆਪ ਪੜ੍ਹ ਕੇ ਦੇਖ ਲਓ। ਗੁਰੂ ਜੀ ਨੇ ਪੱਤਰਿਕਾ ਪੜ੍ਹਨ ਦਾ ਹੁਕਮ ਦਿੱਤਾ। ਦੀਵਾਨ ਸਜੇ ਵਿੱਚ ਪੱਤਰਿਕਾ ਪੜ੍ਹ ਕੇ ਸੁਣਾਈ ਗਈ। ਦੂਤਾਂ ਨੇ ਵੀ ਬਹੁਤ ਬੇਨਤੀ ਕੀਤੀ। ਗੁਰੂ ਜੀ ਨੇ ਉੱਤਰ ਦਿੱਤਾ ਕਿ ਜਾਓ, ਤੁਸੀਂ ਦੀਵਾਨ ਜੀ ਨੂੰ ਜਾ ਕੇ ਸੁਨੇਹਾ ਦੇ ਦਿਓ ਕਿ ਥੋੜ੍ਹਾ ਸਮਾਂ ਹੀ ਬਾਕੀ ਹੈ, ਸੋ ਆਪ ਪਾਸੋਂ ਬਦਲਾ ਲਿਆ ਜਾਵੇਗਾ ਤੇ ਇਸੇ ਤਰ੍ਹਾਂ ਗੁਰਸਿੱਖ ਤੈਨੂੰ ਦੁੱਖ ਦੇ ਕੇ ਮਾਰਨਗੇ। ਜੋ ਤੂੰ ਬਜਰ ਪਾਪ ਕੀਤਾ ਹੈ ਉਸ ਦਾ ਫਲ ਭੋਗਣ ਲਈ ਤਿਆਰ ਰਹੋ। ਅੱਛਾ, ਜੋ ਤੂੰ ਗੁਰੂ ਘਰ ਨੂੰ ਨਮਸਕਾਰ ਲਿਖੀ ਹੈ, ਇਸ ਲਈ ਕੀਤੇ ਪਾਪ ਨਾਲੋਂ ਤੈਨੂੰ ਅੱਧਾ ਹੀ ਦੁੱਖ ਦੇ ਕੇ ਮਾਰਿਆ ਜਾਵੇਗਾ। ਗੁਰੂ ਜੀ ਨੇ ਦੂਤਾਂ ਨੂੰ ਇਹ ਕਹਿ ਕੇ ਮੋੜ ਦਿੱਤਾ, ਸੋ ਚਲਦੇ ਹੋਏ ਦਿੱਲੀ ਪਹੁੰਚੇ। ਹਾਂਜੀ, ਬਹੁਤ ਬਹੁਤ ਧੰਨਵਾਦ। ਤੁਹਾਨੂੰ ਇਹ ਕਥਾ ਸੁਣ ਕੇ ਕਿਵੇਂ ਲੱਗੀ? ਸੋ ਇਸ ਤੋਂ ਅੱਗੇ ਦੀ ਜੋ ਕਥਾ ਹੈ ਉਹ ਤੁਹਾਨੂੰ ਅਗਲੀ ਵੀਡੀਓ ਦੇ ਰਾਹੀਂ ਅਸੀਂ ਜ਼ਰੂਰ ਸੁਣਾਵਾਂਗੇ। ਸੋ ਬਹੁਤ ਬਹੁਤ ਧੰਨਵਾਦ, thank you.